ਤੇ ਵੀ ਬੜੀ ਹੋਈ ਸੀ। ਓਏ ਗੰਦਾ ਬੱਚਾ,
ਤੁਸੀਂ ਇਹਦੇ
ਇੱਕੋ ਜੱਫੀ ਪੈਂਦੀ।
ਓਏ ਗੰਦਾ ਬੱਚਾ।
ਕੀ ਨਾਨੀ ਲੱਗਦੇ?
ਹਾਂਜੀ,
ਨਾਨੀ ਲੱਗਦੀ ਦੇਖੋ।
ਤੁਸੀਂ ਭੂਈ ਲੱਗਦੇ ਹੋ।
ਹਾਂਜੀ, ਆਏ ਹਾਏ ਆਏ ਹਾਏ ਹਾਏ ਹਾਏ।
ਓਏ ਓਏ, ਉਹ ਤੇ ਦੇਖ ਦੋਗੇ ਤੁਸੀਂ ਕਿਤੇ।
ਨਹੀਂ ਦੇਖਦਾ ਦਾਦੀ, ਤੁਸੀਂ ਇੰਨਾ ਡਰਿਆ ਨਾ ਜਾਓ।
ਅੱਜ ਤੇ ਤਾਜਵੀਰ ਖੇਡਣ ਲੱਗ ਗਿਆ।
ਹਾਂਜੀ,
ਆਇਓ, ਮੇਰੀ ਗੁੱਤ ਪੱਟ।
ਓ
ਦਾਦੀ ਛੱਡੋ ਨਾ, ਮੈਂ ਕੋ ਚੁੱਕੇ ਨਹੀਂ ਜਾਂਦੇ ਹੁਣ।
ਉਹ ਤਾਂ ਦੇਖਦਾ ਉਸੇ ਸੋਹਣਾ ਕਿਤੇ।
ਨਹੀਂ ਦੇਖਦਾ।
ਹਾਂ, ਆਹੋ, ਇਹ ਬੇਟੇ ਉਛਲ ਨਾ ਜਾਏ ਕਿਤੇ।
ਓਡੀ ਭੂਈ ਤੇ ਓਡਾ ਭਤੀਜਾ। ਹਾਂ, ਉਹ ਤੁਹਾਡਾ ਫੋਨ ਦਿਸ ਗਿਆ।
ਹਾਂ, ਆ ਲਓ, ਆ ਲਓ, ਆ ਲਓ, ਆ ਲਓ, ਤੁਸੀਂ ਬਹਿ ਜਾਓ ਲੈ ਕੇ ਇੱਥੇ, ਇਹ ਇੱਥੇ, ਇਹ ਹੁਣ ਚੁੱਕ ਲਓ ਤੁਸੀਂ।
ਓ
ਹਾਂ, ਹੁਣ ਚੱਕੋ।
ਡੂਡ।
ਹੂੰ,
ਓਏ ਓਏ ਓਏ, ਲੰਮੇ ਪੈਣਾ, ਲੰਮੇ ਪੈਣਾ।
ਹੁਣ ਤਾਜਵੀਰ ਨੇ ਕਹਿਣਾ ਮੈਨੂੰ ਫੜਾਓ।
ਆਹੋ, ਲਓ ਲਓ,
ਮੇਰਾ
ਬੱਚਿਆਂ ਨਾਲ ਬੜਾ ਖੁਸ਼ ਰਹਿੰਦਾ।
ਲਓ।
ਹਾਂਜੀ, ਕੀ ਹੋਇਆ?
ਓਏ, ਉਹਨੇ ਡਿੱਗ ਜਾਣਾ।
ਕੀ ਹੋ ਗਿਆ?
ਖੇਡੋ ਖੇਡੋ।
ਇਹ ਦੇਖ, ਬਹਿ ਜਾਂਦਾ,
ਆ ਲਓ,
ਹਾਂਜੀ, ਬਹਿ ਜਾਂਦਾ ਬੇਟੇ।
ਬਹਿ ਜਾਂਦਾ।
ਇਹ ਉੱਤਰ ਜਾਂਦਾ,
ਇਹ ਕਹਿੰਦਾ ਮੈਨੂੰ ਥੱਲੇ ਛੱਡੋ।
ਇਹ ਲੈ ਲੈ, ਛੱਡੋ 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 ਛੱਡੋ।
ਇਹ ਤੁਰ ਪੈਂਦਾ।
ਹਾਂਜੀ, ਛੱਡ ਦੋ, ਛੱਡ ਦੋ, ਤੁਰ ਪੈਂਦਾ, ਛੱਡ ਦੋ।
ਇਹ ਛੱਡ ਦੇ, ਤੁਰ ਪੈਣਾ, ਤੁਰ ਪੈਣਾ।
ਲੈ ਲੈ, ਤੋਰ ਗਏ ਆਪਾਂ।
ਮੇਰੀ ਭੂਈ, ਮੈਂ ਨਹੀਂ, ਮੈਂ ਤਾਂ ਧਿਆਨ ਰੱਖਦੀ, ਮੈਂ ਭੂਈ ਆ।
ਲੈ, ਨਹੀਂ ਪੁੱਤ, ਤੋਰ ਦੇ ਇਹਨੂੰ। ਆ ਚੁੱਕਣਾ ਨੀ ਗਾ।
ਨਹੀਂ ਨਹੀਂ ਨਹੀਂ, ਚੁੱਕਣਾ ਨਹੀਂ, ਉਹਨੇ ਤੁਰਨਾ, ਉਹਨੇ ਤੁਰਨਾ, ਉਹਨੇ ਤੁਰਨਾ।
ਹਾਂ, ਲੈ ਲੈ ਨਾ ਪੁੱਤ, ਨਾ ਡਿੱਗ ਪਏਗਾ ਸੋਹਣਿਆ।
ਦਾਦੀ ਨਹੀਂ, ਦਾਦੀ ਛੱਡੋ।
ਲੈ, ਉਹ ਭੱਜਦਾ ਆਵੇ ਆਵੇ।
ਅੰਕਲ ਉਹ ਖੜੇ ਜਾ ਕੇ।
ਹਰਤ
ਹਾਂ, ਹਲੋ
ਲਿਓ ਨਾ,
ਪੂਰੀਆਂ ਰੌਣਕਾਂ ਲੱਗੀਆਂ ਪਾਰਕ 'ਚ, ਪੰਜਾਬੀ ਇਕੱਠੇ ਹੋ ਕੇ।
ਹਲੋ। ਉਹ ਨਹੀਂ ਪਿਆਰ ਕਰਦਾ ਸੀ। ਮੈਂ ਤੈਨੂੰ ਖਾ ਜਾਵਾਂ।
ਓ ਦੇਖੋ ਬੇਟੇ, ਡਿੱਗ ਨਾ ਜਾਇਓ।
ਓਏ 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 ਓਏ।
ਉਹ ਤੁਹਾਨੂੰ ਪਿਆਰ ਕਰਦਾ।
ਹੋਰ ਹਾਂ
ਹਾਂ, ਮੈਂ ਉਤਾਰੋ ਨਹੀਂ, ਪੂਰੀ ਉਤਾਰੋ ਤੇ
ਹਾਂ, ਤੁਸੀਂ ਵੀ ਚੁੱਕਣਾ, ਤੁਸੀਂ ਇੱਥੇ ਬੈਠੋਗੇ ਤਾਂ ਨਹੀਂ ਬੇਟੇ, ਖੜੇ ਹੋ।
ਨਹੀਂ ਆਈਆਂ।
ਉਹ ਵੀ ਕਹਿੰਦਾ ਮੈਂ ਕਹਿੰਦਾ ਮੈਨੂੰ ਥੱਲੇ ਛੱਡੋ।
ਆਹੋ,
ਕੋਈ
ਉਹ ਲੋ, ਉਹ ਲੋ, ਉਹ ਲੋ, ਲੈ ਲੈ ਲੈ, ਦੇਖੀ, ਇਹ ਵੀ ਫੋਨ ਮੰਗਦਾ ਹੀ। ਵੇਖ ਲੈ ਕਿੱਦਾਂ ਗੰਦਾ
ਫੋਨ ਫੋਨ ਨਹੀਂ, ਇਹਨੇ ਫੜ ਕੇ ਬਸ ਮੂੰਹ 'ਚ ਹੀ ਪਾਉਣਾ,
ਮੂੰਹ ਤੇ ਨਹੀਂ ਪਾਉਣਾ।
ਮੂੰਹ 'ਚ ਪਾਉਣਾ ਫੜ ਕੇ।
ਇਹ ਤਾਂ ਸਾਈਡ ਦੇ ਵਿੱਚ ਨਾ।
ਇਹ ਬੱਚਾ ਇੱਥੇ, ਓਏ ਦੂਰ ਦੇ ਬੱਚੇ ਹੁਣ ਵੇਖ ਲੈ।
ਹੁਣ
ਨਹੀਂ ਦਿੰਦਾ।
ਦਿੰਨੇ ਬੇਟੇ, ਪਹਿਲਾਂ ਲੈ ਆਇਆ, ਜੋਤ ਦੀਦੀ ਲੈ ਕੇ ਆਈ, ਦਵਾ ਕੇ ਲਿਆਈ ਨਾ ਹੁਟੇ।
ਹੁਣ ਟੇਕ ਕੇ ਬਹਿ ਗਿਆ।
ਹਾਂ ਹਾਂ,
ਹਾਂਜੀ, ਉਧਰ ਵੀ ਗਏ ਸੀ ਅਸੀਂ ਪਹਿਲਾਂ ਉਸ ਪਾਰਕ 'ਚ, ਉੱਥੋਂ ਵੀ ਲੈ ਆਏ ਆ, ਫਿਰ ਇੱਥੇ ਆ ਕੇ।
ਛੱਡ ਦੋ, ਮੈਨੂੰ ਨਹੀਂ ਦੱਸਿਆ।
ਤੁਸੀਂ ਹਜੇ ਉਦੋਂ ਟਿਊਸ਼ਨ ਤੇ ਸੀਗੇ।
ਹੱਥ ਨਾ ਲਾਓ। ਮੈਂ ਵੀ ਆ ਕੇ ਝੂਟੇ ਦੇਣੇ ਸੀ।
ਅੱਛਾ, ਚਲੋ ਕੋਈ ਨਹੀਂ, ਜਦੋਂ ਉਹ ਪਿੰਗ ਵਿਹਲੀ ਹੋ ਗਈ ਨਾ।
ਆ ਜਾ, ਆ ਜਾ।
ਹਾਂ, ਉਧਰ ਦੇਖੋ, ਆ ਜਾਓ।
ਨਾ, ਇਹਨੂੰ ਫੋਨ ਨਹੀਂ ਦੇਣਾ, ਇਹ ਛੋਟਾ ਜੇ, ਇਹਦੇ ਵਾਸਤੇ ਸਕਰੀਨ ਵਧੀਆ ਨਹੀਂ ਆ।
ਨਹੀਂ ਬੇਟਾ, ਦੇ ਦੇ, ਇਹਦੇ ਨਾਲ ਬੈਠਾ। ਇੱਕ ਮਿੰਟ ਬੈਠਾ ਨਾ, ਇੱਕ ਮਿੰਟ।
ਨਹੀਂ ਨਹੀਂ, ਮੈਂ ਤੈਨੂੰ ਆਜਾ ਆਜਾ, ਮੈਨੂੰ ਕੁਕਨਾ। ਓ ਮੈਂ ਤਾਂ ਕੋਈ ਕੌਣ ਹੈ, ਮੇਰਾ ਮਾਸਟਰ ਕੌਣ ਹੈ?
ਹੂੰ,
ਹਾਏ ਹਾਏ, ਚਾਚਾ ਕਹਿੰਦਾ ਮੇਰੇ ਕੋਲੇ ਆਉਂਦਾ, ਭੂਈ ਕਹਿੰਦੀ ਮੇਰੇ ਕੋਲੇ ਆਉਂਦਾ।
ਚਾਚਾ।
ਗੰਨੇ ਮੇਰੇ ਕੋਲ ਆਉਣਾ।
ਹਾਏ।
ਆਹੋ,
ਹਮ ਓਏ,
ਬੱਚਾ ਵੇਲੋ ਪਿਆਰ ਦਾ ਨਾ।
ਇਹ ਕੋਣੇ ਕੋਣੇ ਨਹੀਂ, ਛੱਡੋ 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 ਛੱਡੋ। ਇਹ ਤੇ ਬਿਠਾ ਲਓ। ਉਹਨੇ ਮੈਨੂੰ ਫੜਿਆ ਵਾ।
ਉਹ।
ਸ਼ਾਬਰਾਜ,
ਆਪਾਂ ਆਏ ਸੀ ਜਿਹੜੀ ਉੱਪਰ ਪਾਰਕ ਆ, ਉਹਦੇ ਵਿੱਚ ਆਏ ਸੀ। ਇੰਡੀਆ ਜਾਣ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਆਏ ਸੀ ਤੇ ਵੀਡੀਓ ਬਣਾਈ ਸੀ। ਅੱਜ ਆਪਾਂ ਆਏ ਆ, ਮੌਸਮ ਬਹੁਤ ਸੋਹਣਾ ਠੰਡਾ।
ਰਾਜ, ਇਹ ਕਿੱਥੇ ਆਇਆ ਹੈ?
ਆਂਟੀ ਕਹਿੰਦੇ ਮੈਂ ਵੇਖੀ ਨਹੀਂ ਪਾਰਕ, ਤੇ ਮੈਂ ਕਿਹਾ ਚਲੋ ਤੁਹਾਨੂੰ ਵਿਖਾ ਕੇ ਲਿਆਉਂਦੇ ਆ। ਇੱਥੇ ਮਰੂਆ ਤੇ ਪੂਤਨਾ ਤੇ ਹੋਰ ਵੀ ਕਾਫੀ ਕੁਛ ਆ, ਕਾਫੀ ਕੁਛ ਲਾ।
ਆਹ ਕਿਹੜੇ ਬੂਟੇ ਆ?
ਇਹ ਤਾਂ ਆਇਆ ਹੁੰਦਾ ਆਂਟੀ, ਜਿਵੇਂ ਲੱਗਦਾ ਵੀ ਛੋਲੀਏ ਦਾ ਸਾਗ ਹੁੰਦਾ ਹਨਾ।
ਹਾਂ, ਉਸ ਤਰ੍ਹਾਂ ਥੋੜ੍ਹਾ।
ਹਾਂ, ਪਰ ਨਹੀਂ, ਕੋਈ ਹੋਰ ਆ ਇਹ ਬੂਟੀ ਜੀ। ਹਾਂਜੀ, ਲੱਗਦਾ ਇਦਾਂ ਹੀ ਆ ਕਿ ਛੋਲੀਏ ਦਾ ਸਾਗ ਆ।
ਹਾਂ, ਮੈਨੂੰ ਉਸ ਤਰ੍ਹਾਂ ਦੇ ਨਿੱਕੇ ਨਿੱਕੇ ਪੱਤੇ ਜਿਹੇ ਲੱਗਦੇ।
ਹਾਂ ਹਾਂ, ਮਰੂਏ ਦੇ ਬੂਟੇ ਬਹੁਤ ਜ਼ਿਆਦਾ ਲਾਏ ਇਹਨਾਂ ਨੇ, ਬੱਚਿਆਂ ਨੂੰ ਲੈ ਕੇ ਆਉਂਦੇ ਆ। ਆ ਵੇਖੋ, ਆ ਇੱਧਰ ਕੀ ਚੀਜ਼ ਆ ਆਹ ਜਿਹੜੀ, ਇਹ ਵੀ ਫੁੱਲ ਹੀ ਆ, ਇਹ ਤਾਂ ਫੁੱਲ ਜਿਹੀ ਆ। ਹੂੰ, ਵਿਰਾਜ ਵੀ ਵੇਖਦਾ ਵੀ ਕੀ ਕੁਛ ਆ ਹੈਨਾ, ਵਿਰਾਜ ਵੀ ਦੇਖਦਾ ਕੀ ਕੁਛ ਆ।
ਇਹਨਾਂ ਨੇ ਆ ਉਹ ਚੱਕ ਤੋਂ ਲਾਏ, ਮਿੱਟੀ ਪਾ ਗਿਆ ਨਾ, ਮਿੱਟੀ ਪਾ ਗਏ।
ਹਾਂਜੀ, ਹਾਂ ਹਾਂ, ਮਿੱਟੀ ਪਾ ਕੇ, ਮਿੱਟੀ ਪਾਈ ਹੋਈ ਆ।
ਹਾਂ, ਉਸ ਤਰ੍ਹਾਂ ਤਾਂ ਸਾਰੇ
ਹੂੰ, ਵੇਖ ਲਓ ਕਿੰਨੇ ਸੋਹਣਾ ਨਾ ਆਹ ਪ੍ਰਬੰਧ ਕੀਤਾ ਹੋਇਆ ਵੀ ਬਾਹਰ ਪਾਣੀ ਨਹੀਂ ਨਿਕਲਦਾ। ਤੇ ਇਹ ਲੋਹੇ ਦੀ ਚੀਜ਼ ਆ ਜਿਹੜੀ ਲਾਈ ਹੋਈ ਪਾਸੀ, ਜਿਹੜੇ ਬਾਕਸ ਜੇ ਬਣਾਏ ਡੱਬੇ ਜੇ।
ਪਾਣੀ ਉਹਨਾਂ ਉਹਨਾਂ ਰੋਜ਼ ਪਾਉ, ਜਿੰਨਾ ਜਿੰਨਾ ਵਿੱਚ ਹੀ ਰੱਖ।
ਹਾਂਜੀ ਹਾਂਜੀ, ਉਹਨਾਂ ਉਹਨਾਂ ਪਾਣੀ। ਹਾਂ, ਉੱਤੋਂ ਵੇਖੋ ਕਿੰਨਾ ਸੋਹਣਾ ਲੱਗਦਾ ਸਾਰਾ ਬਿਲਡਿੰਗ। ਆ ਥੱਲੇ ਪਾਰਕ ਜਿੱਥੇ ਆਪਾਂ ਆਉਨੇ ਆ ਰੋਜ਼, ਇੱਧਰ ਆਹ ਵਾਲੀ।
ਅੱਜ ਤੇ ਕਿੱਡੇ ਉੱਚੇ ਤੋਂ ਅੱਜ ਮੈਂ ਕਿੱਡੇ ਉੱਚੇ ਥਾਂ ਤੇ ਚੜ ਗਈ।
ਹਾਂਜੀ, ਹਾਂ, ਕਿੱਡੇ ਉੱਚੇ ਥਾਂ ਦੇ। ਚੱਲ ਮੈਂ ਕਿਹਾ ਬੜੀ ਵਾਰੀ ਵਿਚਾਰੇ ਕਹਿੰਦੇ ਸੀ ਮੈਂ ਵੇਖਿਆ ਨਹੀਂ, ਵੇਖਿਆ ਨਹੀਂ, ਮੈਂ ਕਿਹਾ ਚਲ ਵਿਖਾ ਕੇ ਲਿਆਉਂਦੇ ਆ। ਸ਼ਾਮ ਨੂੰ ਛੇ ਵਜੇ ਬੰਦ ਕਰ ਦਿੰਦੇ ਆ ਇਹ, ਉਹ ਆਪਾਂ ਨੂੰ ਥੋੜਾ ਲੇਟ ਵੀ ਹੋ ਜਾਂਦੇ ਆ ਨਾ। ਹਾਂਜੀ, ਆਜੋ ਆਜੋ, ਉਧਰ ਬੈਕ ਚੱਲਦੇ ਆ, ਉਹ ਉਧਰ ਚੱਲਦੇ ਆ ਪਿੱਛੇ।
ਚਲੋ
ਬੱਦਲ ਵੀ ਬਹੁਤ ਹੋਇਆ ਹੋਇਆ।
ਚਲੋ ਵਿਰਾਜ ਸਿੰਘ।
ਇਹਨਾਂ ਬਿਲਡਿੰਗਾਂ 'ਚ ਵੀ ਆਪਣੇ ਪੰਜਾਬੀ ਰਹਿੰਦੇ।
ਉਧਰ ਨਹੀਂ ਗਏ, ਉਧਰ ਨਹੀਂ ਗਏ।
ਹਾਂਜੀ, ਉਧਰ ਵੀ ਚੱਲਦੇ ਆ, ਚੱਲਦੇ ਉਧਰ ਵੀ। ਬਹੁਤ ਸੋਹਣਾ। ਅਸੀਂ ਅੱਗੇ ਨਾ ਇੰਡੀਆ ਜਾਣ ਤੋਂ ਪਹਿਲਾਂ ਆਂਟੀ ਇੱਥੇ ਵਾਕਰ ਲੈ ਆਏ ਵਿਰਾਜ ਦਾ, ਤੇ ਉਹਦੇ ਵਿੱਚ ਇਹਨੂੰ ਖੜਾਇਆ ਸੀ, ਬੜਾ ਲੈ ਕੇ ਇੱਥੇ ਭੱਜਿਆ ਫਿਰਦਾ ਰਿਹਾ।
ਇਹ ਸੱਚੀ ਉਹਦੇ ਵਾਂਗ ਲੱਗਦੇ ਸੀ ਛੋਲਿਆਂ ਛੋਲਿਆਂ ਦੀਆਂ।
ਹਾਂਜੀ ਹਾਂਜੀ, ਛੋਲਿਆਂ ਦਾ ਸਾਗ ਹੁੰਦਾ ਨਾ ਜਿਵੇਂ, ਹਾਂ, ਐਵੇਂ ਲੱਗਦਾ।
ਉਹਨਾਂ ਦੀ ਭੁਰਜੀ ਬਣਾਉਂਦੇ ਹੁੰਦੇ ਛੋਲਿਆਂ ਦੇ ਪੱਤੇ ਜਿਹੇ, ਛੋਲੇ ਬੀਜਦੇ ਹੁੰਦੇ ਸੀ ਹਨਾ, ਉਹਨਾਂ ਦੇ ਕਰੂੰਬੜੀਆਂ ਜਿਹੀਆਂ ਤੋੜ ਤੋੜ ਕੇ ਨਾ ਤੇ ਭੁਰਜੀ ਬਣਾਉਣੀ ਤੇ ਚਟਨੀ ਵੀ ਕੁੱਟ ਲੈਂਦੇ ਸੀ ਉਹਨਾਂ ਦੀ।
ਹਾਂਜੀ ਹਾਂਜੀ, ਉਹੀ ਨਾ। ਹੂੰ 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 ਭੁਰਜੀ ਬਣਾਉਣੀ। ਹਾਂਜੀ ਹਾਂ, ਖੱਟ ਮਿੱਠੀ ਜੀ ਬਣ ਜਾਂਦੀ ਨਾ। ਆ ਵੇਖੋ, ਆ ਸਾਰਾ ਮਰੂਆ। ਹੂੰ,
ਮੈਂ ਆਖਦੀ ਹੁੰਦੀ ਹਾਂ ਵੀ ਇਹ ਖਰੇ ਕੀ ਤੇ ਕਾਹਦੇ ਲਾਏ ਆ ਪਤਲੇ ਪਤਲੇ ਜਿਹੇ?
ਅੱਛਾ, ਨਹੀਂ ਨਹੀਂ, ਮਰੂਏ ਦੇ ਬੂਟੇ ਆ।
ਹੂੰ
ਹੂੰ, ਬੀ ਵੀ ਬਣਿਆ ਹੋਇਆ ਨਾ ਮਰੂਏ ਦਾ।
ਹੂੰ
ਹੂੰ, ਸਾਰਾ ਵੇਖੋ ਕਿੰਨਾ ਜ਼ਿਆਦੇ ਆ। ਤੇ ਇਹਨਾਂ ਲੋਕਾਂ ਨੂੰ ਪਤਾ ਨਹੀਂਗਾ ਵੀ ਇਹ ਕਾਹਦੇ ਚ ਵਰਤਣਾ।
ਅੱਛਾ।
ਹਾਂਜੀ, ਐ ਨਹੀਂ ਇਹਨਾਂ ਨੂੰ ਪਤਾ ਵੀ ਕਾਹਦੇ ਚ ਵਰਤਣਾ। ਵੈਸੇ ਇਹਨਾਂ ਨੇ ਇੱਕ ਸਮੈਲ ਜਾਂ ਇੱਕ ਹੋ ਸਕਦਾ ਵੀ ਸ਼ੋਅ ਵਾਸਤੇ।
ਇਹ ਸ਼ੋ ਤੇ ਆਪ ਸਾਨੂੰ ਪਤਾ ਹੈ
ਤੇ ਆਪਾਂ ਨੂੰ ਪਤਾ ਵੀ ਆਪਾਂ ਚਟਨੀ ਬਣਾਉਣੇ ਆ ਇਹਦੀ।
ਇਹਦੀ ਚਟਣੀ।
ਹਾਂਜੀ, ਇਹਦੀ ਚਟਨੀ ਬਹੁਤ ਸਵਾਦ ਬਣਦੀ ਪੂਦਨੇ ਵਾਂਗੂ।
ਹਾਂ,
ਹਾਂਜੀ, ਅਸੀਂ ਤਾਂ ਬਣਾਉਨੇ ਆ, ਬਹੁਤ ਸਵਾਦ ਬਣਦੀ ਚਟਨੀ ਇਹਦੀ। ਆਪਣੇ ਤਾਂ ਇੰਡੀਆ ਆਮ ਹੀ ਇਹ ਚ ਆਂਟੀ ਚੀਜ਼ਾਂ ਘਰ ਦੀਆਂ ਹੁੰਦੀਆਂ ਵਾ।
ਨਾ ਇਹਨਾਂ ਨੂੰ ਅਸੀਂ ਨਹੀਂ ਵੇਖਿਆ।
ਤੁਸੀਂ ਨਹੀਂ ਵੇਖਿਆ ਵਰਤਿਆ?
ਨਾ ਨਾ ਨਾ, ਸਾਨੂੰ ਪਤਾ ਹੀ ਨਹੀਂ, ਤਾਂ ਹੀ ਮੈਂ ਆਖਿਆ ਨਾ।
ਹਾਂ, ਸਮੈਲ ਵੇਖੋ ਕਿੱਡੀ ਸੋਹਣੀ ਆਉਂਦੀ ਆ। ਹਾਂ, ਨਹੀਂ ਨਹੀਂ, ਅਸੀਂ ਤੇ ਇਹਦੀ ਚਟਨੀ ਬਣਾਉਨੇ ਆ।
ਹੂੰ, ਤੇ ਫਿਰ ਬੀਜਿਆ ਤੁਸੀਂ?
ਹੂੰ, ਅਸੀਂ ਬੀਜਦੇ ਹਾਂ, ਹਾਂਜੀ। ਇਹਦਾ ਟਾ- ਰੁੱਤ ਹੁੰਦੀ ਹੈ, ਇਹਦਾ ਵੀ ਟਾਈਮ ਹੁੰਦਾ ਨਾ।
ਅੱਛਾ।
ਹਾਂ, ਇਹਦਾ ਵੀ ਟਾਈਮ ਹੁੰਦਾ। ਇਹਦੇ ਆ ਜਿਹੜੇ ਬੀ ਆ, ਇਸੇ ਤੋਂ ਹੀ ਇਹ ਬੂਟੇ ਉੱਗ ਪੈਣੇ। ਹੂੰ, ਆ ਜਿਹੜੇ ਦਾਣੇ ਪਏ ਆ, ਹਾਂ, ਇਹਦੇ ਤੋਂ ਵੀ ਉੱਗ ਪੈਣੇ ਆ।
ਹਾਂ, ਅੱਛਾ, ਦਾਣੇ ਪਏ ਆ।
ਵੀ ਆ ਜਿਹੜੇ ਸੁੱਕੇ ਵਿੱਚ ਵਿੱਚ ਉਹ ਛੋਟੇ ਛੋਟੇ ਹੋਰ ਵੀ ਫੁੱਲ।
ਆਹੋ ਤੇ
ਹਾਂ, ਹੁਣ ਮੈਂ ਇੰਡੀਆ ਲਾ ਕੇ ਆਈ ਪੂਦਨਾ ਪਾਦਨਾ ਘਰੇ।
ਹੂੰ, ਅਸੀਂ ਤੇ ਕਿਹੜਾ ਕਿੱਡਾ ਹਰਾ ਵਾ।
ਹਾਂਜੀ, ਆਜੋ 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 ਆਜੋ।
ਉਧਰੋਂ ਕਦੋਂ ਫਿਰ ਕੇ ਆਏ? ਉਧਰ ਤੇ ਨਹੀਂ ਗਏ ਹੁਣ?
ਆ ਉਧਰ ਨਹੀਂ ਗਏ ਅਜੇ ਆਪਾਂ।
ਆਵੇ ਬਹਿਣ ਖਲੋਣ ਤੇ ਇੱਥੇ ਵੀ ਕੀ ਕੀਤਾ ਸੀ ਲੰਚ ਤੇ?
ਬਹੁਤ ਸੋਹਣਾ। ਅਸੀਂ ਹਾਂਜੀ ਹਾਂਜੀ ਅਸੀਂ ਪਕੌੜੇ
ਜਾਂਦੇ ਨਹੀਂ ਆਹੋ ਹੀ ਲੱਗਦਾ ਵਾ। ਮੈਂ ਵੇਖਿਆ ਸੀ ਨਾ, ਮੈਂ ਕਿਹਾ ਚਾਹ ਕੋਈ ਜਗ੍ਹਾ ਨਹੀਂ
ਇੱਥੇ ਹੀ ਸੀ। ਹਾਂ ਹਾਂ, ਸੁੱਖੀ ਸੁੱਖੀ ਤੇ ਜਸਪ੍ਰੀਤ।
ਇੱਥੇ ਵੀ।
ਹਾਂਜੀ, ਸੁੱਖੀ ਤੇ ਜਸਪ੍ਰੀਤ ਤੇ ਮੈਂ, ਅਸੀਂ ਤਿੰਨੋਂ ਸੀ ਤੇ ਵਿਰਾਜ। ਹਾਂ, ਤੇ ਤਿੰਨਾਂ ਨੇ ਅਸੀਂ ਇੱਥੇ ਬੈਠ ਕੇ ਵਧੀਆ ਵੈਸੇ ਫਨ ਸ਼ਨ ਕਰਨ ਨੂੰ ਵਧੀਆ ਉਹਦਾ ਵੀ।
ਹਾਂ, ਕਿੱਡਾ ਸੋਹਣਾ ਹੈ।
ਹਾਂ, ਬਹੁਤ ਸਾਫ ਸੁਥਰਾ, ਬੀਬੀਆਂ ਐਕਸਰਸਾਈਜ਼ ਕਰੀ ਜਾਂਦੀਆਂ।
ਆਵੇ ਫੁੱਲ ਜਾਮਣੀ ਰੰਗ ਦੇ।
ਹੂੰ, ਹਾਂਜੀ,
ਆਹ ਫੁੱਲ
ਬਸ ਇੰਨਾ ਕਿ ਇੱਥੇ ਚੀਜ਼ ਦੀ ਚੀਜ਼ ਦਾ ਧਿਆਨ ਜ਼ਿਆਦਾ।
ਰਾਜ ਕੀ ਕਰਦਾ ਹੈ?
ਆਂਟੀ, ਆ ਤੂਤ ਨਹੀਂਗਾ ਆਵੇ?
ਕਿਹੜਾ ਲੱਗਦਾ ਤੇ ਨਹੀਂ।
ਹਾਂ, ਤੂਤ ਆ, ਆਹ ਤੂਤ ਉੱਗ ਪਿਆ ਵਿੱਚ।
ਆਹੋ, ਇਹ ਫਿਰ ਦਰਖਤ ਹੋ ਜਾਊਗਾ।
ਹੂੰ, ਆ ਵੇਖੋ ਤੂਤ ਦੇ ਪੱਤੇ ਆ, ਤੂਤ ਦੇ ਪੱਤੇ ਆ।
ਹਾਂ, ਤੂਤ ਹੀ ਆ, ਤੂਤ ਹੀ ਆ।
ਹਾਂ, ਤੂਤ ਆ।
ਉਹ ਥੱਲੇ ਉਹ ਟਾਹਣੀਆਂ ਵੀ ਪੁੰਗਰੀਆਂ।
ਹਾਂਜੀ ਹਾਂਜੀ, ਉਹ ਵੀ ਪੁੰਗਰੀਆਂ।
ਆ ਵੱਡਾ ਇਹ ਤੇ ਅੱਗੋਂ ਥੱਲੇ ਟਾਹਣੀਆਂ ਤੇ ਖਿਲਰੂਗਾ।
ਹੂੰ ਹੂੰ, ਤੂਤ ਆ, ਲੱਗ ਜੂ ਪਤਾ।
ਫਿਰ ਪੁੱਟਣ ਪੁੱਟ ਕੇ ਲਾ ਦੇਣਗੇ ਕਿਤੇ।
ਹਾਂਜੀ, ਕਿਤੇ ਲਾ ਦੇਣਗੇ ਪੱਟ ਕੇ ਪਾਸੇ ਸਾਈਡ ਤੇ।
ਹੂੰ, ਇਹ ਤਾਂ ਆਹ ਕੀ ਬੂਟਾ ਆ ਜਿਹੜਾ?
ਕਿਹੜਾ?
ਹਾਂ।
ਇਹ ਤੇ ਵਿੱਚ ਉਦਾਂ ਹੀ ਉੱਗਿਆ ਵਾ।
ਅੱਛਾ,
ਹਾਂ, ਇਹ ਤੇ ਵੈਸੇ ਹੀ ਉੱਗਿਆ ਵਿੱਚ।
ਠੀਕ।
ਹੂੰ,
ਵਿੱਚ ਹੋਰ ਵੀ ਇਸ ਤਰ੍ਹਾਂ ਹੀ ਉੱਗ ਪੈਂਦੀ ਫਿਰ ਆਪ ਕੈਂਚੀਆਂ ਬੀਜੀਏ।
ਹਾਂਜੀ। ਇੱਧਰ ਨੂੰ ਇੱਧਰ ਨੂੰ ਪਿੱਛੇ ਆਂਟੀ ਜਿਹੜਾ ਉਹ ਬੈਕ ਸਾਈਡ ਤੇ ਰੋਡ ਲੰਘਦਾ, ਬੈਕ ਸਾਈਡ ਤੇ ਰੋਡ ਲੰਘਦਾ ਇੱਧਰ ਜਿਹੜਾ।
ਅੱਛਾ, ਠੀਕ।
ਹੂੰ, ਆਵੇ ਇਹਦੇ ਚ ਵੀ ਉੱਗਿਆ, ਇਹਦੇ ਚ ਵੀ ਆ।
ਹੂੰ, ਆਹੋ, ਲੈ ਆ ਵੀ ਤੂਤ ਹੀ।
ਆਵੇ ਇੱਕ ਇੱਥੇ ਵੀ ਉੱਗਿਆ।
ਆਹ ਠੀਕ ਕਿਤੇ ਬੀ ਡਿੱਗ ਪਿਆ ਹੋਣਾ ਨਾ।
ਹਾਂ, ਜਾਂ ਤਾਂ ਕਿਤੇ ਬੀ ਡਿੱਗਿਆ ਹਨਾ। ਹਾਂ, ਆਹ ਵੇਖੋ ਜਿਹੜਾ ਆਪਣੇ ਪਿੱਛੇ ਹੈ ਰੋਡ ਲੰਘਦਾ ਆ ਪਿੱਛੇ ਦੀ, ਇੱਧਰ ਦੀ ਵੀ ਚੱਲ ਜਾਈਦਾ, ਪੌੜੀਆਂ ਵੀ ਉੱਤਰ ਜਾਈਦਾ ਵੇ।
ਹਾਂ, ਆਹੋ। ਉਹ ਪਾਣੀ ਆ ਥੱਲੇ ਉੱਤੇ?
ਕਿਹੜਾ?
ਹਾਂ,
ਉਹ ਪਾਣੀ ਆ, ਹਾਂਜੀ, ਉੱਤੇ।
ਇਹ ਇਹ ਪਾਣੀ ਤੇ ਕੀ ਕਰਦੇ ਇੱਥੇ ਕੀ ਵਿੱਚ?
ਪਤਾ ਨਹੀਂਗਾ, ਰੱਬ ਜਾਣੇ।
ਇਹ ਤੇ ਉੱਤੇ ਪਾਣੀ ਹੈ ਟਕੋਣ ਜੀ।
ਆਵੇ ਹਾਂਜੀ, ਪਾਣੀ ਚੱਲ ਰਿਹਾ, ਖੜਾ ਨਹੀਂਗਾ।
ਦੇ ਉੱਤੇ। ਅੱਛਾ,
ਹਾਂਜੀ, ਉਹ ਵੇ ਖੜਾ ਨਹੀਂਗਾ, ਪਾਣੀ ਚੱਲਦਾ ਪਿਆ।
ਤੇ ਇਹ ਘਰ ਕਿੱਥੇ ਜਾਂਦਾ ਪਾਣੀ ਚੱਲ ਕੇ ਥੱਲੇ?
ਪਤਾ ਨਹੀਂ। ਉਧਰ ਵੇਖੋ ਉਹਨਾਂ ਦੇ ਉਹ ਉਹਦੇ ਵਿੱਚ ਕਿੰਨੇ ਬੂਟੇ, ਉਹ ਟਮਾਟਰ ਕਿੰਨੇ ਲੱਗੇ ਆ।
ਕਿੱਥੇ?
ਉਹ ਪਰਲੇ ਪਾਸੇ ਦੀ ਚੱਲਦੇ ਆ ਆਪਾਂ, ਠਹਿਰੋ।
ਬਾਤ ਕਰਨਾ
ਬਹੁਤ ਵਧੀਆ। ਹੁਣ ਤੁਸੀਂ ਵੇਖ ਲਈ, ਭਾਵੇਂ ਪੌੜੀਆਂ ਚੜ੍ਹ ਕੇ ਆ ਜਾਇਆ ਕਰੋ ਤਾਂ। ਹਾਂ
ਆਹੋ, ਲੈ ਇੱਥੇ ਤਾਂ ਵਾਧੂ ਹੈ,
ਹਾਂ, ਬਹੁਤ ਸੋਹਣਾ, ਸਾਫ ਸੁਥਰਾ।
ਇੱਥੇ ਬਹਿਣ ਸਕਣਾ ਸਾਫ।
ਹਾਂਜੀ, ਬਹੁਤ ਵਧੀਆ। ਹੁਣ ਤੁਸੀਂ ਜਗ੍ਹਾ ਵੇਖ ਲਈ। ਉਧਰ ਵੇਖੋ ਥੱਲੇ, ਤੇ ਉਹ ਉਧਰ ਵੇਖੋ ਟਮਾਟਰ ਲੱਗੇ ਕਿੱਡੇ ਕਿੱਡੇ। ਇਹ ਤੇ ਇੱਕ ਹਿਸਾਬ ਦਾ ਪੂਰਾ ਬਣਾਇਆ ਉਹ।
ਮੈਨੂੰ ਤੇ ਦਿਸੇ ਨੀ ਕਿੱਥੇ ਟਮਾਟਰ।
ਤੁਹਾਨੂੰ ਟਮਾਟਰ ਹਜੇ ਨਹੀਂ ਦਿਸੇ? ਤੇ ਉਹ ਵੇਖੋ।
ਨਾ। ਅੱਛਾ, ਉਹ ਜਿਹੜੇ ਹਰੇ ਜਿਹੇ ਬੂਟੇ ਆ।
ਹਾਂਜੀ ਹਾਂ, ਉਹ ਉੱਤੇ ਲੱਗੇ ਆ ਇਹ।
ਹਾਂ ਹਾਂ ਹਾਂਜੀ, ਆਹੋ, ਉੱਤੇ ਹੁਣ ਦਿਸੇ ਉਹੜੇ ਹਰੇ ਏਡੇ ਏਡੇ ਗੋਲ ਗੋਲ।
ਹਾਂਜੀ ਹਾਂਜੀ,
ਅੱਛਾ, ਉਹ ਟਮਾਟਰ।
ਉਹ ਕਿੰਨੇ ਖਾਨਿਆਂ ਦੇ, ਉਹ ਵੇ ਕਿੰਨਾ ਲੱਦਿਆ ਹੋਇਆ, ਥੱਲੇ ਡਿੱਗਿਆ ਪਿਆ।
ਹੂੰ, ਆਹੋ, ਉਹ ਥੱਲੇ ਡਿੱਗਾ ਬੂਟਾ ਟਮਾਟਰਾਂ ਦਾ ਹੋਣਾ। ਆ ਥੱਲੇ ਡਿੱਗਾ ਟਮਾਟਰਾਂ।
ਹੂੰ, ਬਹੁਤ ਇਹ ਤੋੜਦੇ ਹੋਣਗੇ।
ਇਹ ਵੀ ਤੋੜਦੇ ਹੋਣਗੇ ਟਮਾਟਰਾਂ ਨੂੰ।
ਆਵੇ ਆ ਸਾਰੇ ਟਮਾਟਰ ਲੱਗੇ ਹੋਏ ਆ।
ਇਹ ਤਾਂ ਪਤਾ ਹੀ ਆ ਵੀ ਟਮਾਟਰ ਹੀ ਆ ਖਾਣ ਵਾਲੇ।
ਹੂੰ ਹੂੰ ਆ ਵੇਖੋ ਸਾਗ ਜਿਹਾ ਜਿਹੜਾ ਇਹ ਲਾਉਂਦੇ ਆ ਸਾਰਾ।
ਕਿਹੜਾ ਆ ਜਿਹੜਾ ਆਹ
ਆਹ ਹਾਂ, ਤੇ ਇੱਧਰ ਆਂਟੀ ਉਹ ਚੀਜ਼ਾਂ ਨੂੰ ਵੇਖੋ, ਗੁਥਲੀਆਂ ਬੰਨੀਆਂ, ਕੋਈ ਫਰੂਟ ਆ ਹੋਵੇ।
ਕਿਹੜਾ?
ਉਹ ਹੋਵੇ ਤੁਹਾਡੇ ਆਪਣੇ ਨੇੜੇ ਹੀ ਹੋਵੇ। ਆਵੇ ਗੁਥਲੀਆਂ ਬੰਨੀਆਂ ਹੋਵੇ, ਹੋਵੇ ਗੁਥਲੀਆਂ ਬੰਨੀਆਂ ਉਹਨਾਂ ਨੂੰ ਨਾ।
ਅੱਛਾ। ਹੂੰ
ਹਾਂਜੀ, ਇਹ ਤੇ ਸਾਰੀ ਜਾਣੀ ਇੱਕ ਹਿਸਾਬ ਦੀ ਖੇਤੀ ਕਰਦੇ। ਉਹ ਵੇ ਟਮਾਟਰਾਂ ਦਾ ਬੂਟਾ ਕਿੰਨਾ ਲੱਦਿਆ ਪਿਆ ਪਰਾਂ।
ਹੂੰ ਆਹੋ, ਤੇ ਉਹ ਥੱਲੇ ਲਮਕਿਆ ਇੱਕ ਬੂਟਾ ਵੇ।
ਹੂੰ ਹੂੰ ਇਹ ਤਾਂ ਬਹੁਤ ਵਧੀਆ ਕਰ ਰਹੇ ਆ, ਸਾਰਾ ਬਣਾਉਂਦੇ ਪਏ ਆ।
ਹੂੰ, ਟਮਾਟਰ। ਹੂੰ ਹੂੰ ਆ ਕਈਆਂ 'ਚ ਜੇ ਲੱਗਣੇ ਬੂਟੇ ਵਿੱਚ ਖਾਲੀ ਆ।
ਹਾਂਜੀ ਹਾਂ, ਕਈਆਂ 'ਚ ਲੱਗੇ ਤੇ ਕਈਆਂ 'ਚ ਲਾਉਣ ਵਾਲੇ। ਜੇ ਮੇਰਾ ਫੋਨ ਡਿੱਗ ਪਿਆ, ਕੁਛ ਨਹੀਂ ਲੱਭਣਾ।
ਹਾਂ ਆਹੋ।
ਉਹ ਗੇਂਦੇ ਦੇ ਫੁੱਲ ਵੇਖੋ ਕਿੰਨੇ ਸੋਹਣੇ।
ਕਿਹੜੇ?
ਉਹ ਉਹ ਖੱਟੇ, ਉਹ ਵੇ,
ਅੱਛਾ, ਉਹ ਜਿਹੜੇ, ਹਾਂਜੀ। ਫੋਨ ਨਾ ਡੇਗ ਲਈ ਪੈਣਾ, ਵੀਡੀਓ ਬਣਾਉਂਦੀ, ਪਰਾਂ ਕਰ ਲਾ ਤੂੰ, ਮੈਨੂੰ ਡਰ ਲੱਗਦਾ ਈ।
ਉਹ <laughs> ਹੋਰ ਬਲੌਕ ਬਣ ਜੇ ਚੰਗਾ।
ਹੋਰ ਜਾ ਬਾਲ ਪੈ ਜੇ।
ਆਹੋ, ਹੋਰ ਜੱਬ ਪੈ ਜੇ।
ਹੋਰ ਲੈ ਕੁੜੇ।
ਹਾਂਜੀ ਚੋਨ
ਅੱਛਾ, ਉਹ ਇੱਧਰ ਵੀ ਪਾਣੀ ਤੇ ਉਹ ਵੀ ਪਾਣੀ ਆ।
ਪਾਣੀ, ਹਾਂ ਪਾਣੀ ਆ ਸਾਰਾ। ਆਵੇ ਪਾਣੀ ਚੱਲਦਾ ਪਿਆ ਪਾਣੀ।
ਇਹ ਪਾਣੀ ਛੱਡਿਆ ਹੈ। ਆਹੋ, ਦੋਵਾਂ ਪਾਸੇ ਪਾਣੀ ਦੋਵਾਂ ਪਾਸੇ ਪਾਣੀ ਪਤਾ ਨੀ।
ਹੂੰ, ਹਾਂਜੀ ਹਾਂਜੀ। ਆ ਤਾਂ ਬਹੁਤ ਸੋਹਣਾ ਇਹਨਾਂ ਨੇ ਸਬਜ਼ੀਆਂ ਲਾਈਆਂ ਵਾ, ਬੜੀਆਂ ਸੋਹਣੀਆਂ ਖੇਲਾਂ ਬਣਾ ਕੇ ਪੱਕੀਆਂ।
ਹੂੰ, ਪਤਾ ਨੀ ਪਾਣੀ ਇਹ ਕਿੱਥੇ ਜਾਂਦਾ, ਚੱਲਦਾ ਤੇ ਪਾਣੀ।
ਬੜਾ ਸੋਹਣਾ ਬਣਾਇਆ ਇਹਨਾਂ ਨੇ, ਇੱਕ ਹਿਸਾਬ ਦੀ ਖੇਤੀ ਕਰ ਰਹੇ ਪੂਰੀ।
ਹੂੰ।
ਮਿੱਟੀ ਵੇਖੋ ਕਿੰਨੀ ਸੋਹਣੀ, ਵਿੱਚ ਕੀ ਕੁਛ ਪਾਇਆ।
ਹਾਂ।
ਹਾਂਜੀ, ਪੂਰਾ ਇਹਨਾਂ ਬਣਾਏ ਆ, ਇੱਟਾਂ ਦੇ ਬਣਾਏ ਆ ਸਾਰੇ ਪੱਕੇ।
ਹੂੰ।
ਤੇ ਉਹ ਵੇ ਜਿਹੜੀ ਚੀਜ਼ ਨੂੰ ਜਾਲ ਲਾ ਕੇ ਰੱਖਣ ਵਾਲਾ, ਉਹਨੂੰ ਜਾਲ ਵੀ ਲਾਇਆ। ਉਹ ਪਤਲੀ ਚ ਪਤਲੀ ਜਾਲੀ।
ਆਹੋ, ਠੀਕ, ਆਹੋ, ਜਾਲੀ।
ਹੂੰ, ਇਹ ਤਾਂ ਬਹੁਤ ਸੋਹਣਾ।
ਹੂੰ।
ਜਦੋਂ ਅਸੀਂ ਉਦੋਂ ਆਏ ਸੀ ਨਾ, ਉਦੋਂ ਹਜੇ ਨਵਾਂ ਨਵਾਂ ਖੁੱਲਿਆ ਸੀਗਾ ਤੇ ਨਹੀਂ ਸੀ ਕੁਛ ਵੀ ਹਜੇ ਉਦੋਂ।
ਹਾਂ। ਅੱਛਾ।
ਹਾਂਜੀ, ਤੇ ਹੁਣ ਜ਼ਿਆਦਾ ਉਹ ਬਣ ਗਿਆ। ਆ ਰੋਡ ਆਪਣੇ ਕੋਲ ਦੀ ਬੱਸਾਂ ਲੰਘਦੀਆਂ।
ਤੇ ਜਦੋਂ ਉਧਰੋਂ ਬਾਹਰ ਬਾਹਰ ਆਈਏ ਨਾ, ਤੇ ਉਦੋਂ ਉੱਥੋਂ ਦੀ ਮੈਂ ਵੇਖਿਆ।
ਉੱਥੋਂ ਵੀ ਵੇਖ ਸਕਦੇ ਹੋ ਤੁਸੀਂ। ਹਾਂਜੀ, ਉਹ ਜਿੱਥੇ ਚੀਨਣਾ ਫਿਰਦੀਆਂ ਨਾ, ਹਾਂ ਉੱਥੇ ਵੀ ਵੇਖ ਸਕਦੇ।
ਹਾਂ, ਉੱਥੋਂ, ਹਾਂ। ਨਹੀਂ ਨਹੀਂ, ਵੇਖਿਆ ਸੀ, ਵੇਖਿਆ ਸੀ ਜਾਲੀ ਥਾਣੀ ਤੇ ਕਰਦੇ ਆ ਇੱਥੇ ਕੀ ਹੋਇਆ?
ਇੱਧਰ ਬੰਦ ਆ ਇਹ।
ਹੈਂ?
ਉਹ ਆ ਆਵੇ ਉਹਨਾਂ ਦੀ ਨੋ ਐਂਟਰੀ ਲਿਖਿਆ ਹੋਇਆ ਨਾ, ਇੱਥੇ ਨਹੀਂ ਵੜ ਸਕਦੇ ਆਪਾਂ, ਬੰਦ ਆ। ਹਾਂਜੀ,
ਨਹੀਂ, ਆ ਚੀਜ਼ ਇਹ ਚੀਜ਼
ਇਹ ਜਿਵੇਂ ਆਪਣੇ ਸੋਲਰ ਸਿਸਟਮ ਨਹੀਂਗਾ, ਸੋਲਰ ਸਿਸਟਮ ਇੰਡੀਆ ਜਿਵੇਂ ਆਪਣੇ, ਹਾਂਜੀ ਹਾਂਜੀ, ਸੋਲਰ ਸਿਸਟਮ ਉਹ ਆ।
ਅੱਛਾ, ਸੋਲਰ ਸਿਸਟਮ। ਠੀਕ
ਹੂੰ, ਉਹ ਵਾਲਾ ਹੈ।
ਠੀਕ ਹੈ। ਸਾਡੀ ਬਲਜੀਤ ਹੋਣਾ ਨੇ ਬਣਾਇਆ।
ਅੱਛਾ, ਚਲੋ ਚੱਲਦੇ ਆਂ ਜੀ ਆਪਾਂ ਘਰ ਨੂੰ। ਆਂਟੀ ਨੂੰ ਆਪਾਂ ਦਿਖਾਇਆ, ਬਹੁਤ ਸੋਹਣਾ ਸਾਫ ਸੁਥਰਾ ਪਾਰਕ ਆ, ਜੀ ਲੱਗਦਾ ਆ ਕੇ। ਤੇ ਥੱਲੇ ਸਵਿਮਿੰਗ ਪੂਲ ਆ।
ਮਿੱਠਾ ਪਾ ਲਿਆ ਵਿਰਾਜ ਨੇ।
ਵਿਰਾਜ ਨੇ ਅੰਗੂਠਾ ਪਾ ਲਿਆ।
ਹੋਰ ਅੱਜ ਨੇ ਮਿੱਠਾ ਪਾ ਲਿਆ ਤੇ
ਵਿਰਾਜ ਦਾ ਕੰਮ ਹੀ ਹੈ ਇਹ। ਇਧਰੋਂ ਨਾ ਥੋੜਾ ਜਿਹਾ ਆਹ ਵੱਡਾ ਆ ਜ਼ਿਆਦਾ, ਮੂਹਰਿਓਂ ਆਹ ਚੀਜ਼ ਜਿਹੜੀ ਇੱਥੋਂ ਆਪਾਂ ਨੂੰ ਨਹੀਂ ਦਿਸਦਾ, ਆਹ ਚੌੜੀ ਆ ਚੀਜ਼ ਜ਼ਿਆਦਾ ਨਾ।
ਕਿੱਧਰ? ਅੱਛਾ,
ਹਾਂਜੀ, ਆਹ ਜ਼ਿਆਦਾ ਚੜਾਈ ਦੇ ਵਿੱਚ ਆਪਾਂ ਨੂੰ ਨਹੀਂ ਦਿਸਦਾ, ਇਹ ਸਿਰਫ ਆ ਕੁਰਸੀਆਂ ਹੀ ਦਿਸਦੀਆਂ ਪਈਆਂ।
ਹੂੰ ਹਾਂ, ਇਹ ਵੱਖਰਾ।
ਹੂੰ, ਹੋਰ ਨਹੀਂ ਦਿਸਦਾ। ਇਹ ਉਹੀ ਜਿੱਥੇ ਆਪਾਂ ਆਉਂਦੇ ਆ ਤੇ ਸਵਿਮਿੰਗ ਪੂਲ ਬਣਿਆ, ਸਵਿਮਿੰਗ ਪੂਲ ਨਹੀਂ ਬਣਿਆ?
ਅੱਛਾ, ਸਿੰਮੀ, ਹਾਂ ਹਾਂ, ਸਿੰਮੀ ਦੀ, ਸਿੰਮੀ ਦੀ।
ਹਾਂਜੀ, ਉਹ ਆ ਇਹ। ਹਾਂ, ਇਹ ਉਹ।
ਅੱਛਾ,
ਇੱਧਰ ਨੂੰ ਆਪਾਂ ਚਲੇ ਜਾਣਾ ਵਾਪਸ। ਚਲੋ ਹੁਣ ਤੁਸੀਂ ਭਾਵੇਂ ਪੌੜੀਆਂ ਚੜ੍ਹ ਕੇ ਆ ਜਾ ਕਰਿਓ, ਤੁਹਾਨੂੰ ਦਿਖਾਤਾ ਇੱਕ ਵਾਰੀ।
ਮੈਂ ਮੈਂ ਕੱਲੀ ਆਉਂਦੀ ਉਧਰ ਰਾਜ ਨੂੰ ਆਖਣ ਤੇ ਆਉਂਦੀ ਆ।
ਚਲੋ ਲਓ, ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ।
ਮੈਨੂੰ ਇਹ ਕਹਿਣਾ ਨਹੀਂ ਆਉਂਦਾ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ। ਇੱਕ ਬੁੱਢੜੀ ਦੀ ਮੈਂ ਵੇਖਨੀ ਹੁੰਦੀ ਆ, ਦਾਦੀ ਪੋਤਰਾ ਬਣਾਉਂਦੇ ਭੈਣਾ।
ਕਹਿਣਾ ਨਹੀਂ ਆਉਣਾ।
ਆਪਾਂ ਬਣਾਉਂਦੇ ਪਏ ਅੱਜ ਪੂੜੀਆਂ।
ਅੱਜ ਮਨਪ੍ਰੀਤ ਜਲਦੀ ਆ ਗਿਆ ਥੋੜਾ, ਕਹਿੰਦਾ ਪੂਰੀਆਂ ਖਾਣੀਆਂ, ਹਰਪਾਲ ਦੇ ਵਿਆਹ ਦੀਆਂ ਖਾਧੀਆਂ ਇੰਡੀਆ ਦੀਆਂ ਪੂਰੀਆਂ, ਤੇ ਤਾਜ਼ੇ ਆਟੇ ਦੀਆਂ ਬਹੁਤ ਸੋਹਣੀਆਂ ਬਣਦੀਆਂ। ਤੇ ਇੱਧਰ ਆਪਾਂ ਮਿੱਟੀ ਦੇ ਕੀ ਬੋਲਾਂਗੇ ਇਹਨੂੰ, ਕੁੱਜਾ ਤੌੜੀ, ਹਾਂ ਮਿੱਟੀ ਦੀ ਤੌੜੀ।
ਤੌੜੀ।
ਤੇ ਇਹਦੇ ਵਿੱਚ ਆਪਾਂ ਬਣਾਈ ਹੈ ਛੋਲਿਆਂ ਦੀ ਸਬਜ਼ੀ। ਜਦੋਂ ਦੇ ਆਪਾਂ ਇੰਡੀਆ ਤੋਂ ਆਏ ਆ ਲੈ ਕੇ, ਆਪਾਂ ਇਹਦੇ ਵਿੱਚ ਹੀ ਸਾਰੀ ਸਬਜ਼ੀ ਭਾਜੀ ਬਣਾਉਣੇ ਆ, ਤਰੀ ਵਾਲੀ ਜਿੰਨੀ ਵੀ ਹੁੰਦੀ ਆ। ਫਲੋ ਫਲ ਕੇ ਲੱਥਦੀਆਂ।
ਇੱਧਰ ਆਪਣਾ ਸਲਾਦ ਵੀ ਕੱਟ ਕੇ ਰੱਖਿਆ ਪਿਆ।
ਲੋ ਜੀ, ਪੂਰੀਆਂ ਪਕਾ ਕੇ ਆਪਾਂ ਹੋ ਗਏ ਵਿਹਲੇ, ਹੁਣ ਖਾਂਦੇ ਆ। ਮਨਪ੍ਰੀਤ ਖਾ ਕੇ ਹਟ ਗਿਆ। ਖਾ ਲੀਆਂ? ਸਵਾਦ ਲੱਗੀਆਂ? ਸਵਾਦ ਆ। ਤੇਲ ਵਾਲਾ ਆਪਾਂ ਕੱਢ ਦਿੰਨੇ ਬਾਹਰ। ਸਬਜ਼ੀ ਆਪਾਂ ਪਾਉਨੇ ਆ। ਇੱਧਰ ਬਣਾਈ ਆਪਾਂ ਪੰਜੀਰੀ ਘੱਟ ਸਮਾਨ ਵਾਲੀ, ਬੱਚੇ ਕਹਿੰਦੇ ਬਣਾ ਲਓ ਥੋੜੀ ਜੀ, ਖਾ ਲਾਂਗੇ। ਚਲੋ ਠੀਕ ਆ ਜੀ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।